ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Social media ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁਝ ਨੌਜਵਾਨ ਕਿਸੇ ਏਜੰਟ ਦੇ ਵੱਲੋਂ ਕਜ਼ਾਕਿਸਤਾਨ ਵਿਖੇ ਭੇਜਿਆ ਗਿਆ ਸੀ ਤੇ ਉੱਥੇ ਉਹਨਾਂ ਨੂੰ ਡਰਾਈਵਿੰਗ ਦਾ ਕੰਮ ਨਾ ਦੇ ਕੇ ਲੇਬਰ ਦੇ ਵਿੱਚ ਕੰਮ ਕਰਵਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਉਂਦੇ ਹੋਏ ਵੀਡੀਓ ਵਾਇਰਲ ਕੀਤੀ ਕਿ ਉਹਨਾਂ ਨੇ ਲੇਬਰ ਦੇ ਵਿੱਚ ਕੰਮ ਨਹੀਂ ਕਰਨਾ, ਉਹਨਾਂ ਨੂੰ ਗੱਡੀਆਂ ਦਿੱਤੀਆਂ ਜਾਣ। ਤੇ ਦੂਜੇ ਪਾਸੇ ਇਸ ਸਬੰਧ ਦੇ ਵਿੱਚ ਜਦੋਂ ਅਸੀਂ ਉਸ ਏਜੰਟ ਦੇ ਨਾਲ ਗੱਲਬਾਤ ਕੀਤੀ ਜਿਸ ਨੇ ਇਹਨਾਂ ਵਿਅਕਤੀਆਂ ਨੂੰ ਕਜ਼ਾਕਿਸਤਾਨ ਭੇਜਿਆ ਸੀ, ਤਾਂ ਉਸ ਦਾ ਕਹਿਣਾ ਹੈ ਕਿ ਉਸ ਵੱਲੋਂ ਇੱਕ ਪ੍ਰੋਪਰ ਐਗਰੀਮੈਂਟ ਬਣਾਇਆ ਗਿਆ ਸੀ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਤੁਹਾਨੂੰ ਕਜ਼ਾਕਿਸਤਾਨ TGM company ਦੇ ਵਿੱਚ ਡਰਾਈਵਰ ਵਜੋਂ ਭੇਜਿਆ ਜਾ ਰਿਹਾ ਹੈ, ਜਿੱਥੇ ਪਹਾੜੀ ਖੇਤਰ ਦੇ ਵਿੱਚ ਤੁਹਾਨੂੰ ਗੱਡੀ ਚਲਾਣੀ ਪਵੇਗੀ ਅਤੇ 4 ਮਹੀਨੇ -15 ਡਿਗਰੀ ਤਾਪਮਾਨ ਰਹਿੰਦਾ ਹੈ ਤੇ ਉੱਥੇ ਜਾ ਕੇ ਇਹਨਾਂ ਦਾ ਟ੍ਰੇਨਿੰਗ ਤੇ ਟੈਸਟ ਹੋਵੇਗਾ। ਜੇਕਰ ਉਹ ਗੱਡੀ ਨਹੀਂ ਚਲਾ ਪਾਏ ਤਾਂ ਦੂਸਰਾ ਕੰਮ ਵੀ ਉਹਨਾਂ ਨੂੰ ਕਰਨਾ ਪਵੇਗਾ। ਜੇਕਰ ਉਹ ਕੰਮ ਨਹੀਂ ਕਰਦੇ ਤਾਂ ਕੰਪਨੀ ਉਹਨਾਂ ਨੂੰ ਵਾਪਸ ਇੰਡੀਆ ਭੇਜ ਦੇਵੇਗੀ ਤੇ ਜਿਸ ਦਾ ਟਿਕਟ ਦਾ ਖਰਚਾ ਉਹਨਾਂ ਦਾ ਆਪਣਾ ਹੋਵੇਗਾ ਤੇ ਡਿਊਟੀ 11 ਘੰਟੇ ਅਤੇ ਮਹੀਨੇ ਦੇ 26 ਦਿਨ ਹੋਵੇਗੀ। ਟ੍ਰੇਨਿੰਗ ਦੇ ਦੌਰਾਨ 70% ਸੈਲਰੀ ਮਿਲੇਗੀ ਤੇ ਕੰਪਨੀ ਦੇ ਵੱਲੋਂ ਗਰਮ ਕੱਪੜਾ ਤੇ ਤਿੰਨ ਟਾਈਮ ਦਾ ਇੰਡੀਅਨ ਖਾਣਾ ਮਿਲੇਗਾ ਤੇ ਕੰਟਰੈਕਟ ਪੂਰਾ ਹੋਣ ਤੋਂ ਬਾਅਦ ਵਾਪਸੀ ਦੀ ਟਿਕਟ ਕੰਪਨੀ ਵੱਲੋਂ ਦਿੱਤੀ ਜਾਵੇਗੀ ਤੇ ਇਹਨਾਂ ਨੂੰ 450 USA dollar ਵਜੋਂ ਤਨਖਾਹ ਦਿੱਤੀ ਜਾਵੇਗੀ। ਤੇ ਇਸ ਕੰਟਰੈਕਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਜੇਕਰ ਉਹਨਾਂ ਦਾ ਟਰੱਕ ਖਰਾਬ ਹੋ ਜਾਂਦਾ ਹੈ ਤਾਂ ਮੁਰੰਮਤ ਦੇ ਵਿੱਚ ਮਕੈਨਿਕ ਦੀ ਮਦਦ ਕਰਨੀ ਪਵੇਗੀ ਤੇ ਜੇਕਰ ਕਰਮਚਾਰੀ ਕੰਟਰੈਕਟ ਵਿੱਚ ਹੀ ਛੱਡ ਕੇ ਆਵੇਗਾ ਤਾਂ ਵੀਜ਼ਾ ਦਾ ਚਾਰਜ ਉਹਨਾਂ ਨੂੰ ਕੰਪਨੀ ਨੂੰ ਦੇਣਾ ਪਵੇਗਾ। ਇੱਥੇ ਦੱਸਣਾ ਚਾਹੁੰਦੇ ਹਾਂ ਕਿ ਇੱਕ ਵੀਡੀਓ ਏਜੰਟ ਨੇ ਸਾਨੂੰ ਦਿੱਤੀ, ਜਿਸ ਦੇ ਵਿੱਚ ਇੱਕ ਵਿਅਕਤੀ ਦੱਸ ਰਿਹਾ ਹੈ ਕਿ ਉਹ ਵੀ ਸੇਮ TGM company ਦੇ ਵਿੱਚ ਕੰਮ ਕਰ ਰਿਹਾ ਹੈ ਤੇ ਲਗਾਤਾਰ ਉਹ ਕੰਮ ਉੱਤੇ ਜਾ ਰਿਹਾ ਹੈ ਤੇ ਉਸ ਨੂੰ ਗੱਡੀਆਂ ਵੀ ਮਿਲ ਚੁੱਕੀਆਂ ਨੇ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਵੀਡੀਓ ਵਾਇਰਲ ਕਰਕੇ ਏਜੰਟ ਦੇ ਵਿਰੁੱਧ ਬੋਲਣ ਵਾਲੇ ਅਤੇ ਉਸੇ ਹੀ ਕੰਪਨੀ ਦੇ ਵਿੱਚ ਉਹਨਾਂ ਦੇ ਨਾਲ ਗਏ ਹੋਏ ਵਿਅਕਤੀ ਜੋ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦਾ ਕੀ ਕਹਿਣਾ ਹੈ ਤੇ ਨਾਲ ਹੀ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਸਬੰਧ ਦੇ ਵਿੱਚ ਏਜੰਟ ਦਾ ਕੀ ਕਹਿਣਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ? ਅਸੀਂ ਆਏ ਵੀ ਜੀ ਕਜ਼ਾਕਿਸਤਾਨ ਜੀ, TGM company 'ਚ। ਤੇ ਅਸੀਂ ਸਤੰਬਰ 16 ਤਰੀਕ ਨੂੰ ਆਏ ਸੀ। ਅਸੀਂ ਦੋ ਤਿੰਨ ਮੁੰਡੇ ਆਏ, ਇੱਕ ਮੁੰਡਾ ਆ ਬੈਠਾ ਮੇਰੇ ਨਾਲ। ਤੇ ਸਾਡਾ ਤਾਂ ਵਧੀਆ ਚੱਲੀ ਜਾਂਦਾ ਭਾਜੀ ਉਰੇ, ਮਤਲਬ ਗੱਡੀਆਂ ਟ੍ਰੇਨਿੰਗ ਸਾਡੀ ਹੋ ਗਈ ਵੀ, ਲਾਇਸੈਂਸ ਮਿਲ ਗਏ ਵੇ ਤੇ ਸਾਨੂੰ ਗੱਡੀਆਂ ਵੀ ਮਿਲ ਗਈਆਂ ਵੀਆਂ, ਹੈ ਨਾ ਜੀ। ਤੇ ਰੋਟੀ ਪਾਣੀ ਸਭ ਵਧੀਆ, ਰਿਹਾਇਸ਼ ਵੀ ਵਧੀਆ, ਰਹਿਣ ਨੂੰ ਵੀ ਠੀਕ ਹੈ ਸਾਰਾ ਹਿਸਾਬ ਕਿਤਾਬ। ਹਾਂਜੀ, ਪਿੱਛੇ ਤੁਸੀਂ ਦੇਖ ਹੀ ਰਹੇ ਬੰਦੇ, 2-2, 3-3 ਸਾਲ ਪੁਰਾਣੇ ਵੀ ਹੈ ਬੰਦੇ। ਇਹ ਕੈਂਪ ਹੈ ਸਾਡਾ, ਵਧੀਆ ਰਹਿਣ ਨੂੰ ਹੈ ਮਿਲਿਆ ਵਾ, ਹੈ ਨਾ ਜੀ। ਬਸ ਚੱਕਰ ਇਹ ਹੈ ਵੀ ਗੱਡੀਆਂ ਪੁਰਾਣੀਆਂ ਹੈ, ਗੱਡੀਆਂ ਨਵੀਆਂ ਨਹੀਂ ਸਾਨੂੰ ਮਿਲੀਆਂ। ਬਾਕੀ ਸਭ ਓਕੇ ਰਿਪੋਰਟ ਹੈ, ਚੱਲੀ ਜਾਂਦਾ। ਹਾਂਜੀ, ਬਾਕੀ ਇੱਕ ਮੁੰਡਾ ਹਜੇ ਗਿਆ ਵਾ, ਡਿਊਟੀ ਤੇ ਗਿਆ ਵਾ। ਹਾਂਜੀ, ਬਾਕੀ ਸਭ ਵਧੀਆ ਹੈ ਜੀ। ਅਸੀਂ ਜਿਹੜੇ ਖਾਨ ਭਾਜੀ ਆਪਣੇ, ਉਹਨਾਂ ਕੋਲ ਤੇ ਆਏ ਥੇ, ਉਹਨਾਂ ਕੋਲ ਅਸੀਂ ਪਾਸਪੋਰਟ ਲਾਏ ਵੇ ਸੀਗੇ।
ਤੇ ਅਸੀਂ 10-11 ਬੰਦੇ ਆਏ ਵੇ ਆ। ਹਾਂਜੀ, ਤੇ ਚੱਲੀ ਜਾਂਦਾ ਵਧੀਆ, ਬਸ ਰੋਟੀ ਲੰਗਰ ਲੱਗਾ ਖਾਣਾ। ਦੇਖੋ, ਰਾਜਮਾਂਹ ਬਣੇ ਵੇ ਅੱਜ ਵਧੀਆ।
ਏਜੰਟ ਕੋਲੋਂ ਆਇਆ ਮੈਂ, 1.5 ਲੱਖ ਰੁਪਏ ਦਿੱਤਾ ਤੇ ਵੀਜ਼ਾ ਅਸੀਂ ਆਪ ਲਵਾਇਆ ਖੁਦ ਕਜ਼ਾਕਿਸਤਾਨ 'ਚ, ਤਾਂ ਸਾਡੀ ਐਂਟਰੀ ਹੋਈ ਹੈ। ਤੇ ਇੱਥੇ ਲੇਬਰ ਦਾ ਕੰਮ ਕਰਵਾ ਰਹੇ ਸਾਡੇ ਕੋਲੋਂ। ਹਾਂਜੀ, ਅਸੀਂ ਲੇਬਰ ਦਾ ਕੰਮ ਨਹੀਂ ਕਰਨਾ ਚਾਹੁੰਦੇ, ਸਾਨੂੰ ਇੰਡੀਆ ਆਉਣਾ ਚਾਹੁੰਦੇ। ਠੀਕ ਹੈ ਜੀ, ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਮੈਂ nangal ਦੇ ਏਜੰਟ ਥਰੂ ਆਇਆ ਸੀ। ਹਾਂਜੀ, ਡਰਾਈਵਰੀ ਦੇ ਬੇਸ ਤੇ ਭੇਜਿਆ ਕਜ਼ਾਕਿਸਤਾਨ। ਇੱਥੇ ਸਾਡੇ ਤੋਂ ਲੇਬਰ ਦਾ ਕੰਮ ਕਰਾ ਰਹੇ। ਹਾਂਜੀ, ਤੇ ਕੋਈ ਹਿੱਸਾ ਖੋਲ੍ਹ ਰਹੇ, ਕੋਈ ਕੁਛ ਕਰਾ ਰਹੇ ਜੀ, ਕਦੀ ਝਾੜੂ ਮਾਰਨ ਨੂੰ ਕਹਿ ਰਹੇ। ਤੇ ਸਾਨੂੰ ਉਲਟੇ ਅਸੀਂ ਏਜੰਟਾਂ ਨੂੰ ਫੋਨ ਕਰਕੇ ਕਹਿੰਦੇ ਵੀ ਸਾਡਾ ਇਹ ਹਾਲ ਹੋ ਰਿਹਾ, ਉਹ ਉਲਟੇ ਫੋਨ ਨਹੀਂ ਚੱਕਦੇ, ਸਾਡੇ ਨੰਬਰ ਬਲੌਕ ਕਰੇ ਵੇ। ਤੇ ਸਾਨੂੰ ਕਹਿ ਰਹੇ ਵੀ ਅਸੀਂ ਨਹੀਂ ਤੁਹਾਨੂੰ ਵਾਪਸ ਬੁਲਾਉਣਾ, ਜੋ ਕਰਨਾ ਕਰ ਲਓ। ਹਾਂਜੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਾਡੇ 1.5-1.5 ਲੱਖ ਰੁਪਈਆ ਲਿਆ ਵਾ ਉਹਨੇ ਜੀ। ਹਾਂਜੀ।
ਬੈਂਸ ਹੈ ਜੀ। ਅਸੀਂ ਏਜੰਟ ਖਾਨ ਕੋਲੋਂ ਆਏ ਸੀਗੇ ਜੀ ਡਰਾਈਵਰੀ ਦੇ ਕੰਮ 'ਚ। ਇੱਥੇ ਆ ਕੇ ਹੀ ਨਹੀਂ ਸਾਨੂੰ ਲੇਬਰ 'ਚ ਠੋਕਦੇ ਜੀ, ਤੇ ਅਸੀਂ ਉਹ ਕੰਮ ਨਹੀਂ ਕਰ ਸਕਦੇ ਜੀ। ਕਿਰਪਾ ਕਰਕੇ ਸਾਨੂੰ ਇੰਡੀਆ ਬੁਲਾਇਆ ਜਾਏ ਤੇ ਜੋ ਇਹਨਾਂ ਤੇ ਕਾਰਵਾਈ ਬਣਦੀ ਉਹ ਬਣਾਈ ਜਾਏ। ਤਾਂ ਪੈਸੇ ਵੀ ਵਿਆਜਾਂ ਤੇ ਚੱਕ ਕੇ ਇਹਨਾਂ ਨੂੰ ਦੇ ਕੇ ਆਏ ਵੇ ਜੀ।
ਮੈਂ ਕਹਿ ਦਿੰਦਾ ਨਾ, ਸੁਣੋ ਵੀ ਜਿਹੜੀ ਵੀਡੀਓ ਚੱਲ ਰਹੀ ਹੈ, ਮੈਂ ਉਹਦੇ ਮੁਤਾਬਕ ਦੱਸ ਰਿਹਾ।
ਭਾਜੀ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਸੱਚ ਕੀ ਹੈ, ਉਹ ਦੱਸ ਦਿਓ।
ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਲੜਕੇ ਇੱਥੇ ਇੰਟਰਵਿਊ ਹੋਈ ਸੀ nangal ਤੇ ਉਹ ਕਜ਼ਾਕਿਸਤਾਨ ਵਾਸਤੇ ਜਾ ਰਹੇ ਸੀ, ਠੀਕ ਹੈ ਜੀ। ਉਹ ਕਜ਼ਾਕਿਸਤਾਨ ਵਾਸਤੇ ਹੀ ਗਏ ਸੀ। 450 ਉਹਨਾਂ ਦੀ ਸੈਲਰੀ ਸੀ, ਖਾਣਾ ਕੰਪਨੀ ਦਾ ਸੀ। ਔਰ ਉਸ ਤੋਂ ਇਲਾਵਾ ਇਹਨਾਂ ਨੇ ਕੱਲੇ ਕੱਲੇ ਬੰਦੇ ਨੇ ਐਫੀਡੇਵਿਟ ਨੋਟਰੀ ਤੋਂ ਅਟੈਸਟ ਕਰਾ ਕੇ ਦਿੱਤਾ ਹੋਇਆ, ਉਹਦੇ ਵਿੱਚ ਪੂਰੀਆਂ ਕੰਡੀਸ਼ਨਾਂ ਲਿਖੀਆਂ ਹੋਈਆਂ ਵੀ ਕੱਲ੍ਹ ਨੂੰ ਜੇ ਸਾਨੂੰ ਗੱਡੀ ਖਰਾਬ ਹੋਵੇ ਤਾਂ ਸਾਡੀ ਗੱਡੀ, ਉਸ ਗੱਡੀ ਦਾ ਕੰਮ ਕਰਾਓਗੇ ਡਰਾਈਵਰ, ਜਿਹੜਾ ਗੱਡੀ ਡਰਾਈਵਰ ਚਲਾਉਂਦਾ ਹੈਗਾ। ਲੇਕਿਨ ਉੱਥੇ ਜਾ ਕੇ ਬੰਦਿਆਂ ਨੇ ਉਹਨਾਂ ਦੇ ਜਾ ਕੇ ਪਹੁੰਚ ਗਏ ਕਜ਼ਾਕਿਸਤਾਨ ਔਰ ਉੱਥੇ ਉਹਨਾਂ ਦੇ ਜਾ ਕੇ ਡਰਾਈਵਰ ਦਾ ਲਾਇਸੈਂਸ ਬਣਿਆ ਹੈ ਔਰ ਨਾਲੇ ਉਹਨਾਂ ਨੇ ATM ਬਣਾਏ ਹੈਗੇ। 10 ਦਿਨ ਦੀ ਉਹਦੀ ਟ੍ਰੇਨਿੰਗ ਦਿੱਤੀ। ਟ੍ਰੇਨਿੰਗ ਤੋਂ ਬਾਅਦ ਉਹਨਾਂ ਨੇ ਬੁਲਾਇਆ ਵੀ ਆਓ ਤੁਸੀਂ ਗੱਡੀਆਂ ਚਲਾਓ, ਇਹ ਚਾਬੀਆਂ ਫੜੋ। ਤੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਗੱਡੀ ਚਲਾਣੀ ਸ਼ੁਰੂ ਕਰਤੀ, ਦੂਜੇ ਬੰਦੇ ਮੁੱਕਰ ਗਏ ਵੀ ਅਸੀਂ ਗੱਡੀਆਂ ਨਹੀਂ ਚਲਾਣੀਆਂ ਹੈਗੀਆਂ, ਵੀ ਅਸੀਂ ਨਹੀਂ ਜਾਣਾ ਜੀ, ਕੱਲ੍ਹ ਨੂੰ ਗੱਡੀ ਦਾ ਵਰਕਸ਼ਾਪ 'ਚ ਕੰਮ ਹੋ ਗਿਆ ਤਾਂ ਅਸੀਂ ਗੱਡੀਆਂ ਦਾ ਕੰਮ ਨਹੀਂ ਕਰਾਉਣਾ ਹੈਗਾ। ਠੀਕ ਹੈ ਜੀ, ਇਸ ਕਰਕੇ ਉਹ ਬੰਦੇ ਨਾਂਹ ਦਿੱਤੇ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਤੁਹਾਨੂੰ ਕੋਈ ਰੋਟੀ ਪਾਣੀ ਦੀ, ਰੋਟੀ ਉਹਨਾਂ ਨੂੰ ਤਿੰਨ ਟਾਈਮ ਮਿਲਦੀ ਹੈਗੀ, ਮੈਡੀਕਲ ਕੰਪਨੀ ਦਾ ਹੈਗਾ। ਔਰ ਉਸ ਤੋਂ ਇਲਾਵਾ ਮੈਂ ਇਹ ਵੀ ਗੱਲ ਕਹੀ ਹੈ ਵੀ ਤੁਸੀਂ ਕਿਸੇ ਨਾਲ ਲੇਬਰ ਦਾ ਕੰਮ ਨਹੀਂ ਕਰਨਾ ਹੈਗਾ, ਤੁਸੀਂ ਆਪਣੇ ਕਮਰੇ 'ਚ ਬੈਠੋ, ਜੇ ਤੁਹਾਡੀ ਕੋਈ ਸੈਲਰੀ ਕੱਟੂਗੀ ਤੇ ਉਹਦੀ ਜ਼ਿੰਮੇਵਾਰੀ ਮੇਰੀ ਹੈਗੀ, ਜਿਹਨੇ ਭੇਜਿਆ ਹੈਗਾ। ਲੇਕਿਨ ਉਹ ਕਹਿੰਦੇ ਠੀਕ ਹੈ ਭਾਜੀ, ਅਸੀਂ ਗੱਡੀਆਂ ਚਲਾਉਂਦੇ ਹਾਂ। ਉਸ ਤੋਂ ਇਲਾਵਾ ਫਿਰ ਇਹਨੇ ਇੱਕ ਕੰਪਲੇਂਟ ਕੀਤੀ ਹੈਗੀ anandpursahib, anandpursahib ਕੰਪਲੇਂਟ ਕੀਤੀ ਹੈਗੀ। ਉੱਥੇ ਫਿਰ ਇਹਨਾਂ ਨੂੰ ਆਨਲਾਈਨ ਵੀਡੀਓ ਕਾਲ ਕੀਤੀ ਹੈਗੀ ਵੀ ਦੱਸੋ ਭਾਈ ਤੁਹਾਨੂੰ ਕਿਆ ਤਕਲੀਫ ਹੈ। ਕਹਿੰਦੀ ਜੀ ਤਕਲੀਫ ਇਹ ਸੀ, ਜਿਹੜਾ ਬੰਦਾ ਸਾਨੂੰ ਤੰਗ ਕਰਦਾ ਸੀ ਉਹ ਕੰਪਨੀ ਨੇ ਹਟਾ ਦਿੱਤਾ ਹੈਗਾ, ਹੁਣ ਅਸੀਂ ਗੱਡੀਆਂ ਚਲਾਵਾਂਗੇ, ਸਾਨੂੰ ਗੱਡੀਆਂ ਮਿਲ ਗਈਆਂ ਹੈਗੀਆਂ। ਇਹ ਗੱਡੀਆਂ 2 ਦਿਨ ਗੱਡੀਆਂ ਚਲਾਉਂਦੇ ਰਹੇ। 2 ਦਿਨ ਬਾਅਦ ਇਹਨਾਂ ਨੇ ਫੇਰ ਇਹਨਾਂ ਨੇ ਕੀ ਕੀਤਾ, ਗੱਡੀਆਂ ਜਾ ਕੇ ਜੀ ਵਰਕਸ਼ਾਪ 'ਚ ਮੈਨੂੰ ਸਵੇਰੇ ਫੋਨ ਆਇਆ, ਕਹਿੰਦੇ ਜੀ ਸਾਨੂੰ ਵਰਕਸ਼ਾਪ 'ਚ ਜਾ ਕੇ ਕਹਿੰਦੇ ਤੂੰ ਗੱਡੀਆਂ ਦਾ ਇਹ ਪਿਸਟਨ ਖੋਲ੍ਹੋ ਜਾਂ ਕੁਛ ਖੋਲ੍ਹੋ। ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਮੈਂ ਕਿਹਾ ਵੀ ਤੁਸੀਂ ਕਿਉਂ ਪਿਸਟਨ ਖੋਲ੍ਹਦੇ ਪਏ ਆ, ਇੱਥੇ ਮਕੈਨਿਕ ਹੈਗੇ, ਤੁਸੀਂ ਆਪਣੀਆਂ ਗੱਡੀਆਂ ਦਾ ਕੰਮ ਕਰਾਓ। ਤੇ ਅੱਗੋਂ ਉਹ ਮੈਨੂੰ ਗਾਲਾਂ ਕੱਢਣ ਲੱਗੇ। ਤੇ ਅੱਗੇ ਮੈਂ ਕਿਹਾ ਤੁਸੀਂ, ਮੈਂ ਕਿਹਾ ਜਾ ਕੇ ਤੁਸੀਂ ਕਮਰੇ 'ਚ ਬੈਠੋ, ਜੇ ਤੁਹਾਨੂੰ ਕੋਈ ਤਨਖਾਹ ਰੁਕੂਗੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ ਜੀ, ਇੰਨੀ ਗੱਲ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਇੱਕ ਵੀਡੀਓ ਵਾਇਰਲ ਕੀਤੀ ਹੈਗੀ ਇੱਥੇ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਫੇਰ ਫੋਨ ਇਹਨਾਂ ਨੂੰ ਕੀਤਾ ਹੈਗਾ ਵੀ ਤੁਸੀਂ ਗੱਡੀਆਂ ਜੇ ਤੁਸੀਂ ਚਲਾਣੀਆਂ ਹੈਗੀਆਂ ਤੇ ਵੀ ਨਵੀਆਂ ਗੱਡੀਆਂ ਹੈਗੀਆਂ, ਤੁਹਾਨੂੰ 0 ਮੀਟਰ ਗੱਡੀਆਂ ਦਿੰਦੇ, ਤੁਸੀਂ ਗੱਡੀਆਂ ਚਲਾਓ। ਉਹ ਕਹਿੰਦੇ ਜੀ ਅਸੀਂ ਬਿਲਕੁਲ ਗੱਡੀਆਂ ਨਹੀਂ ਚਲਾਣੀਆਂ, ਅਸੀਂ ਵਾਪਸ ਜਾਣਾ ਹੈਗਾ। ਤੇ ਠੀਕ ਹੈ, ਤੇ ਕੰਪਨੀ ਨੇ ਕਹਿੰਦੇ ਜੇ ਤੁਸੀਂ ਵਾਪਸ ਜਾਣਾ ਹੈਗਾ ਤੇ ਆਪਣੀ ਟਿਕਟ ਲਓ ਤੇ ਤੁਸੀਂ ਵਾਪਸ ਜਾਓ। ਠੀਕ ਹੈ ਜੀ, ਇਹ ਗੱਲ ਹੈਗੀ ਜੀ, ਇਹ ਕੋਈ ਗੱਲਬਾਤ ਨਹੀਂ ਹੈਗੀ। 1000 ਬੰਦਾ ਉੱਥੇ ਕੰਪਨੀ 'ਚ ਕੰਮ ਕਰ ਰਿਹਾ ਹੈਗਾ, ਸੱਤ ਬੰਦੇ ਹੀ ਇਹ ਉੱਥੇ ਤੰਗ ਕਰ ਰਹੇ ਹੈਗੇ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਹੈ, ਜੇ ਤੁਹਾਨੂੰ ਸੈਲਰੀ ਨਹੀਂ ਦਊਂਗੇ, 1.5 ਮਹੀਨੇ ਦਾ ਟਾਈਮ ਦਿੱਤਾ ਹੋਇਆ, 1.5 ਮਹੀਨੇ, 2 ਮਹੀਨੇ ਦਾ ਟਾਈਮ ਦਿੱਤਾ ਹੋਇਆ, 1 ਮਹੀਨੇ ਦੀ ਸੈਲਰੀ ਉਹ ਥੱਲੇ ਰੱਖਦੇ ਆ, ਉਹਦੇ ਬਾਅਦ ਇਹਨਾਂ ਦੇ ATM 'ਚ ਆਟੋਮੈਟਿਕਲੀ ਸੈਲਰੀ ATM 'ਚ ਆ ਜਾਣਾ। ਸਾਲ ਬਾਅਦ ਛੁੱਟੀ ਹੈ, ਟਿਕਟ ਕੰਪਨੀ ਦੀ ਆਉਣ ਜਾਣ ਦੀ ਹੈ। ਔਰ ਜੇ ਵਧੀਆ ਕੰਮ ਕਰਦੇ ਆ ਤਾਂ 2 ਸਾਲ ਦਾ ਫਿਰ ਇਹਨਾਂ ਨੂੰ ਇਹ ਕੰਪਨੀ ਦਾ ਅੱਗੇ ਐਗਰੀਮੈਂਟ ਵਧਾ ਸਕਦੇ ਹੈਗੇ। ਇੰਨੀ ਗੱਲ ਹੈ ਜੀ। ਇਹਨਾਂ ਨੇ ਮੇਰਾ ਬਿਲਕੁਲ ਹੀ ਮੰਨੋ ਕਿਸੇ ਦੇ ਕਿਸੇ ਦੇ ਧਮਕੀਆਂ ਦਵਾ ਰਹੇ ਆ ਵੀ ਤੁਹਾਨੂੰ ਗੋਲੀ ਮਾਰ ਦਾਂਗੇ 2 ਦਿਨ ਚ, 3 ਦਿਨ ਚ। ਮੇਰੇ ਕੋਲ ਨੰਬਰ ਵੀ ਆ ਗਿਆ ਇੱਕ ਬੰਦੇ ਦਾ, ਇਹ ਕਰਵਾ ਰਹੇ ਆ, ਕਿਸੇ ਤੇ ਕਿਸੇ ਦੇ ਫੋਨ ਕਰਵਾ ਰਹੇ, ਕਿਸੇ ਕਿਸੇ ਕਰਾ ਰਹੇ। ਇਹ ਮੇਰੀ ਰਿਕੁਐਸਟ ਹੈ ਜੀ, ਮੇਰੀ ਇਹ ਗੱਲਬਾਤ ਹੈ। ਕੱਲ੍ਹ
ਧਮਕੀ ਦਿੱਤੀ, ਤੁਸੀਂ ਕਾਰਵਾਈ ਕਰਵਾ ਰਹੇ ਹੋ ਉਹਨਾਂ ਦੇ ਖਿਲਾਫ?
ਮੈਂ ਸਰ, ਮੈਨੂੰ ਹੁਣੇ ਆਈ ਹੈ, ਮੇਰੇ ਸਟਾਫ ਨੂੰ ਆਈ ਹੈ, ਮੇਰੇ ਕੋਲ ਨੰਬਰ ਆ ਗਿਆ ਹੈ, ਮੈਂ ਜਾ ਕੇ ਥਾਣੇ, ਮੈਂ ਜਾ ਕੇ ਉਸ ਬੰਦੇ ਦਾ ਨੰਬਰ ਦੇ ਕੇ ਉਹਦੇ ਪਰ ਮੈਂ ਕਾਰਵਾਈ ਕਰਵਾਉਣੀ ਹੈ। ਵੀ ਮੈਨੂੰ ਡਰ ਹੈਗਾ ਵੀ ਮੈਨੂੰ ਕਹਿੰਦੇ ਗੋਲੀ ਮਾਰ ਦਾਂਗੇ ਤੁਹਾਨੂੰ, 2 ਦਿਨ ਦੇ 3 ਦਿਨ ਦਾ ਟਾਈਮ ਦਿੱਤਾ ਹੈ। ਇਹ ਗੱਲਬਾਤ ਹੈ।
ਤੇ ਇੱਕ ਚੀਜ਼ ਹੋਰ ਹੋਈ, ਕਹਿੰਦੇ ਕਿ ਸਾਨੂੰ ਰੂਸ ਕਿਹਾ ਸੀ ਜਾਣ ਵਾਸਤੇ, ਲੇਕਿਨ ਭੇਜਤਾ ਤਜਾਕਿਸਤਾਨ।
ਸਰ ਜੀ, ਰੂਸ ਕੋਈ ਨਹੀਂ ਹੈ, ਤਜਾਕਿਸਤਾਨ ਦਾ ਇਹਨਾਂ ਨੇ ਐਫੀਡੇਵਿਟ ਲਿਖਿਆ ਹੋਇਆ। ਮੈਂ ਤੁਹਾਨੂੰ ਐਫੀਡੇਵਿਟ ਦੀ ਕਾਪੀ ਦੇ ਦਿੰਦਾ ਹਾਂ, ਉਹਦੇ 'ਚ ਐਡੇ ਐਡੇ ਅੱਖਰਾਂ 'ਚ ਲਿਖਿਆ ਹੋਇਆ ਔਰ ਨੋਟਰੀ ਅਟੈਸਟ ਹੈ, ਉਹਨਾਂ ਨੇ ਖੁਦ ਅਟੈਸਟ ਕੀਤਾ ਹੋਇਆ। ਉਹਦੇ 'ਚ ਸੈਲਰੀ ਵੀ ਲਿਖੀ ਹੈ, ਉਹਦੇ 'ਚ ਇਹ ਵੀ ਲਿਖਿਆ ਹੋਇਆ ਹੈ, ਕੱਲ੍ਹ ਨੂੰ ਜੇ ਸਾਨੂੰ ਕੰਮ ਨਹੀਂ ਆਇਆ ਤੇ ਅਸੀਂ ਲੇਬਰ ਕਰਾਂਗੇ, ਇਹ ਵੀ ਲਿਖਿਆ ਹੋਇਆ। ਔਰ ਇਹ ਵੀ ਲਿਖਿਆ ਹੋਇਆ ਵੇ ਕੱਲ੍ਹ ਨੂੰ ਜੇ ਸਾਨੂੰ ਗੱਡੀ ਦਾ ਕੰਮ ਕਰਵਾਉਣਾ ਤੇ ਅਸੀਂ ਕੰਮ ਵੀ ਕਰਵਾਵਾਂਗੇ। ਠੀਕ ਹੈ ਜੀ, ਤੇ ਉਹਨਾਂ ਨੇ ਸਭ ਕੁਝ ਸਪਸ਼ਟ ਲਿਖਿਆ ਹੋਇਆ ਹੈ। ਇਹ ਬਿਲਕੁਲ ਝੂਠ ਹੈ, ਤਜਾਕਿਸਤਾਨ ਹੀ ਗਏ ਹੈ, ਤਜਾਕਿਸਤਾਨ ਦਾ ਵੀਜ਼ਾ ਹੈ, ਤਜਾਕਿਸਤਾਨ ਦੇ ਐਫੀਡੇਵਿਟ 'ਚ ਲਿਖਿਆ ਹੋਇਆ, ਹਰ ਚੀਜ਼ ਲਿਖੀ ਹੋਈ ਹੈ।
ਤੁਹਾਨੂੰ ਕੀ ਲੱਗਦਾ ਕਿਉਂ ਐਸਾ ਉਹਨਾਂ ਨੇ ਕੀਤਾ ਹੋਊਗਾ?
ਇਹ ਬਿਲਕੁਲ ਜੀ, ਇੱਕ ਬੰਦਾ ਨੇ ਤਾਂ ਮੈਂ ਪੁੱਛਿਆ ਸੀ, ਮੈਂ ਕਿਹਾ ਤੁਹਾਨੂੰ ਕੀ ਗੱਲ ਹੈ? ਕਹਿੰਦਾ ਜੀ ਮੇਰਾ ਦਿਲ ਨਹੀਂ ਲੱਗਦਾ, ਮੈਂ ਵਾਪਸ ਜਾਣਾ ਹੈਗਾ।
ਮੇਨ ਗੱਲ ਇਹ ਲੱਗਦੀ
ਹਾਂ, ਮੇਨ ਗੱਲ ਇਹ ਲੱਗਦੀ ਹੈਗੀ। ਦੂਜਾ ਕਿਆ ਹੈਗਾ, ਉਹਨਾਂ ਚੋਂ ਦੋ ਕੁ ਬੰਦੇ ਖਰਾਬ ਗਏ, ਉਹ ਉਹਨਾਂ ਨੂੰ ਖਰਾਬ ਕਰ ਰਹੇ ਹੈਗੇ, ਉਹ ਦੋ ਤਿੰਨ ਬੰਦੇ ਨਵੇਂ ਹੈਗੇ, ਉਹਨਾਂ ਦੇ ਮਗਰ ਤੁਰੇ ਫਿਰਦੇ ਹੈਗੇ। ਠੀਕ ਹੈ ਜੀ, ਮੈਂ ਇੱਥੇ ਤੱਕ ਇਹਨਾਂ ਨੂੰ ਕਹਿ ਦਿੱਤਾ ਵੀ ਤੁਹਾਨੂੰ ਕੱਲ੍ਹ ਨੂੰ ਜੇ ਤੁਹਾਨੂੰ ਸੈਲਰੀ ਨਹੀਂ ਮਿਲਦੀ ਹੈ ਤੁਹਾਡੇ, ਮੈਂ 4-5 ਮਹੀਨੇ ਤੁਸੀਂ ਕੰਮ ਕਰੋ, ਮੈਂ ਬੈਠਾ ਹੈ, ਤੁਸੀਂ ਮੇਰੇ ਕੋਲ ਆਏ, ਮੈਂ ਤੁਹਾਨੂੰ ਬੁਲਾਵਾਂਗਾ ਜੇ ਕੋਈ ਗੱਲ ਹੈ। ਕਿਉਂ ਉੱਥੇ 1000 ਬੰਦਾ ਆਲਰੇਡੀ ਕੰਮ ਕਰ ਚੁੱਕਾ ਹੈ, ਹੁਣ 100 ਬੰਦਾ ਉਹਨਾਂ ਨੇ ਹੋਰ ਲੈ ਕੇ ਜਾਣਾ ਹੈਗਾ ਇੰਡੀਆ ਚੋਂ। ਟੋਟਲ ਇੰਡੀਆ ਚੋਂ ਬੰਦੇ ਹੀ ਕੰਮ ਕਰ ਰਹੇ ਹੈਗੇ। ਠੀਕ ਹੈ ਜੀ, ਨਵੀਆਂ ਗੱਡੀਆਂ ਹੈ। ਅੱਛਾ, ਔਰ ਮੈਂ ਦੋ ਵੀਡੀਓ ਵੀ ਪਾ ਰਿਹਾ ਤੁਹਾਨੂੰ, ਗੱਡੀਆਂ ਚਲਾਉਂਦੇ ਦੀ ਵੀ ਵੀਡੀਓ ਪਾ ਰਿਹਾ ਹਾਂ ਮੈਂ।
ਤੇ ਔਰ ਇਹਨਾਂ ਨੂੰ ਹਫ਼ਤੇ ਬਾਅਦ ਇਹਨਾਂ ਨੂੰ ਮਨੋਰੰਜਨ ਵਾਸਤੇ ਉਹਨਾਂ ਨੂੰ ਉੱਥੇ ਉਹਨਾਂ ਦਾ ਫੰਕਸ਼ਨ ਹੁੰਦਾ ਹੈਗਾ, ਇਹ ਉੱਥੇ ਬੈਠਾ, ਉਹ ਵੀ ਇਹਨਾਂ ਨੇ ਮੈਨੂੰ ਭੇਜਿਆ ਹੈਗਾ ਵੀ ਬਿਲਕੁਲ ਜੀ, ਅਸੀਂ ਬਿਲਕੁਲ ਠੀਕ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਹੈਗੀ। ਤੇ ਬਾਅਦ ਵਿੱਚ ਕੁਛ ਨਾ ਕੁਛ ਕਦੀ ਕੋਈ ਕੋਈ ਕਹਿ ਦਿੰਦਾ ਜੀ ਮੇਰਾ ਜੀ ਇਹ ਪਰੇਸ਼ਾਨੀ ਹੈ, ਮੈਨੂੰ ਉਹ ਪਰੇਸ਼ਾਨੀ ਹੈ, ਇਹ ਕਰਦੇ ਜੀ, ਹੋਰ ਕੋਈ ਗੱਲ ਨਹੀਂ ਹੈ ਇਹਨਾਂ ਨੂੰ, ਕੋਈ ਬਾਤ ਨਹੀਂ ਹੈਗੀ ਪਰੇਸ਼ਾਨੀ।